ਓਏ ਰੌੜਾ ਨਾ ਆ ਬਾਅਰ ਰੌੜਾ ਨਾ ਆ ਬਾਅਰ ਚੱਪ ਕਰਕੇ ਫੋਟੋ ਖਿਚਾਓ ਅਸੀਂ ਮੈ ਤਾਂ ਨਾਟਕ ਕਰ ਰਹੇ ਹਾਂ ਮੋਦੀ ਨੂੰ ਫੋਟੋ ਦਿਖਾਵਾਂਗੇ ਜਿਵੇਂ ਆਪਾਂ ਦੋਹੇ ਲੜੇ ਹੋਏ ਆਂ ਉਹਨੂੰ ਬੁੱਧੂ ਬਣਾਵਾਂਗੇ ਓਏ ਉਹਦੇ ਪੈਸੇ ਲਵਾਵਾਂਗੇ ਵੋਟਾਂ 'ਚ ਐਤ ਕੀ ਵੋਟਾਂ 'ਚ ਫੇਰ ਜਿੱਤ ਕੇ ਆਵਾਂਗੇ ਓਏ ਓਏ ਫੇਰ ਆ ਕੇ ਮੈਨੂੰ ਵੀ ਫੋਟੋ ਖਿਚਾਉਣ ਦੇ ਤੇਰੇ ਸੱਬੜ ਮਾਰਨ ਦੀ ਹਾਂ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਬੈਠਿਆਂ ਨੂੰ ਕੁਸਤਾ ਖਸਮ ਮਿਲੋਗੇ பகலைவார் சிமா பண்ணா ஏ